ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਫੇਰ ਪਹੁੰਚੇ ਆ ਪਿੰਡ ਲੇਲ ਖੁਰਦ, ਤਹਿਸੀਲ ਲਹਿਰਾ ਗਾਗਾ, ਜ਼ਿਲ੍ਹਾ ਸੰਗਰੂਰ ਤੇ ਨੇੜੇ ਜਾਖਲ, ਹਰਿਆਣਾ। ਝੋਟੀਆਂ ਬਾਈ ਕੋਲੇ ਤੁਹਾਨੂੰ 6 ਦਿਖਾ ਦਾਂਗੇ, 4 ਤਾਜ਼ੀਆਂ, ਇੱਕ ਦਿਖਾ ਦਾਂਗੇ ਬੂਰੀ ਦਾ ਤੋਹਫਾ ਤੇ 2 ਦਿਖਾ ਦਾਂਗੇ ਤੋਕੜਾਂ ਗੱਬਣਾ ਤੇ ਇੱਕ ਤਾਜ਼ੀ ਝੋਟੀ ਦਿਖਾਵਾਂਗੇ ਬਹੁਤ ਕਮਾਲ ਦੀ, ਬਿਲਕੁਲ ਤਾਜ਼ੀ ਸੂਈ ਆ ਤੇ ਨਾਲ ਵੀ ਕੱਟੀ ਆ। ਤੇ ਬਾਕੀ ਮਾਲ ਬਾਈ ਦਾ ਹਰਿਆਣੇ ਦਾ, ਤਸੱਲੀ ਵਾਲਾ ਕੰਮ ਹੀ ਆ। ਤੇ ਬਾਕੀ ਜਿਹੜੇ ਭਰਾ ਨੂੰ ਪਸੰਦ ਆਊਗਾ ਪਸ਼ੂ, ਉਹ ਨੇੜੇ ਆ ਕੇ ਚੈੱਕ ਕਰਕੇ ਬਾਈ ਦੇ ਘਰੇ ਤਸੱਲੀ ਕਰਕੇ ਲੈ ਜਾਓ, ਕਿਉਂਕਿ ਗੇਟ ਤੋਂ ਬਾਹਰ ਕੋਈ ਗਾਰੰਟੀ ਨਹੀਂ ਕਿਸੇ ਵੀ ਪਸ਼ੂ ਦੀ। ਤੇ ਬਾਕੀ ਗੱਲਬਾਤ ਬਾਈ ਨਾਲ ਕਰਾ ਦੇਣਾ, ਸ਼ੁਰੂਆਤ ਕਰ ਲੈਂਦੇ ਆ। ਤੇ ਜਿਹੜਾ ਰੇਟ ਆ, ਰੇਟ ਐ ਮੰਨ ਲਓ ਵੀ ਅੱਜ ਦੇ ਰੇਟ ਨੇ ਜਿਹੜੇ ਬਿਲਕੁਲ ਨਾਰਮਲ ਹੋਣਗੇ, ਹਰੇਕ ਬੰਦੇ ਦੀ ਪਹੁੰਚ ਵਾਲੇ।
ਹਾਂ।
ਹੋਰ ਕਿਵੇਂ ਕਾਲੇ?
ਠੀਕ ਠਾਕ ਵੀਰੇ।
ਚੜ੍ਹਦੀ ਕਲਾ।
ਐਨ ਵੀਰੇ ਵਧੀਆ।
ਕਿੱਥੋਂ ਕਰੀਏ ਸ਼ੁਰੂ ਫਿਰ?
ਜਿੱਥੋਂ ਮਰਜ਼ੀ ਕਰ ਲਓ, ਇੱਕ ਨੰਬਰ ਤੋਂ ਕਰਨਾ ਉਧਰੋਂ ਕਰ ਲਓ, ਤੋਕੜ ਗੱਬਣ ਤੋਂ ਕਰਨਾ।
ਇੱਧਰ ਤੋਕੜ ਗੱਬਣ ਹਨਾ, ਇੱਧਰੋਂ ਕਰ ਲੈ ਮੇਰਾ।
ਤੋਕੜ ਗੱਬਣ ਇਧਰੋਂ ਕਰ ਲੈ ਤਾਜ਼ੀਆਂ।
ਆ ਜਾ ਗੈਰੀ, ਲਿਆ ਕੈਮਰਾ ਇੱਧਰਲੇ ਬੰਨੇ, ਆ ਝੋਟੀ ਤੇ ਮਾਰ ਦੇ। ਸੂਆ ਕਿਹੜਾ ਕਾਲੇ ਦਾ?
ਸੂਆ ਦੂਜਾ ਗੁਰੂ ਇਹਦਾ।
ਸੂਆ ਦੂਜਾ ਤੇ ਸੂਈ ਨੂੰ ਬੱਚਾ ਕੀ ਆ?
ਸੂਈ ਨੂੰ ਹਫਤਾ ਹੋਇਆ ਇੱਕ। ਬੱਚਾ ਕੱਟੀ ਹੈ।
ਤੋਰ ਸੇਠ ਆ ਜਾ।
ਤੋਰ ਦੇ ਕੁਲਵਿੰਦਰ।
ਕੱਟੀ ਆ ਨਾਲ?
ਹਾਂ, ਕੱਟੀ ਹੈ।
ਆ ਨਾਲ ਇਹਦੇ ਸੱਜਣੋ ਕੱਟੀ ਆ, ਸੂਆ ਆ ਗਈ ਦੂਜਾ ਤੇ ਬਰੀਕ ਆ ਗਈ।
ਬਰੀਕ ਬਾਹਲੀ ਹੈ ਵੀਰੇ।
ਓਵਰ ਫੈਟ ਨਹੀਂ ਹੈਗੀ ਕਿਤੇ।
ਪਤਲੀ ਹੱਡੀ ਦੀ ਨਾ ਆਪਾਂ ਕਹਿੰਦੇ ਇੱਕ ਉਹ ਚੀਜ਼ ਹੈ।
ਹਫਤੇ ਦੀ ਸੂਈ ਦੱਸੋ।
ਹਫਤੇ ਦੀ ਹੋ ਵੀਰੇ।
ਦੁੱਧ ਕਿੰਨਾ ਹੋਣਾ?
ਦੁੱਧ 10 ਤੋਂ ਬਾਹਰ ਮਿਲੂਗਾ।
10 ਹੈਗਾ ਪੂਰਾ?
ਐ ਬਾਹਰ ਹੀ ਮਿਲੂਗਾ, ਅੰਦਰ ਨਹੀਂ ਹੋਊਗਾ 10 ਤੋਂ।
ਠੀਕ ਆ।
ਹਾਂ।
ਤੁਸੀਂ 10 ਕਿਲੋ ਹੀ ਮੰਨ ਕੇ ਆ ਜਾਓ, ਜਦੋਂ ਬਾਈ ਕੋਲੇ ਮਾੜਾ ਮੋਟਾ ਵੱਧ ਚੋਂਗੇ ਤਾਂ ਸਵਾਦ ਵਾਲੀ ਗੱਲ ਵੀ ਹੋ ਜਾਂਦੀ ਆ ਹਨਾ।
ਹਾਂ, ਫੇਰ ਹੀ ਹੈ ਵੀਰੇ, ਪਤਾ ਕੀ ਹੈ, ਬਾਕੀ ਨੂੰ ਗਰਮੀ ਦੇ ਹਿਸਾਬ ਨਾਲ ਬਾਈ ਯਾਰ ਐ ਨਾਲੇ ਹਫਤੇ ਹੀ ਹੋਇਆ ਸੂਈ ਨੂੰ।
ਕਿੰਨਾ ਕੁ ਦੁੱਧ ਪਾ ਸਕਦੀ ਆ ਇਹ? ਠੀਕ ਆ ਜੀ।
ਦੁੱਧ 13-14 ਲੀਟਰ ਪਾਊਗੀ ਝੋਟੀ, ਦੂਜਾ ਸੂਆ ਹੈ।
ਦੂਜਾ ਸੂਆ।
ਦੂਜਾ ਸੂਆ ਇਹਨਾਂ।
ਵੈਸੇ ਮੌਸਮ ਵੀ ਹਨਾ ਥੋੜਾ ਜਿਹਾ ਹਾਂ, ਜੇ ਮੌਸਮ ਠੰਡਾ ਹੋ ਗਿਆ ਜਿਵੇਂ ਜਿਵੇਂ ਹੁਣ ਬਰਸਾਤ ਵਾਲਾ ਕੰਮ ਹੋਊਗਾ ਅੱਗੇ ਹਨਾ।
ਹਾਂ, ਹੁਣ ਪਹਿਲਾਂ ਨਾਲੋਂ ਫਰਕ ਪਿਆ ਥੋੜ੍ਹਾ ਜਿਹਾ। ਹਾਂ ਹਾਂ, ਬਾਕੀ ਗੁਰੂ ਜੀ ਜਿਵੇਂ ਕਹਿੰਦੇ ਨਾ ਜਮੀ ਬਰੀਕ ਹੈ, ਮਤਲਬ ਕਿ ਉਹ ਚੀਜ਼ ਨਹੀਂ ਹੈਗੀ।
ਹਾਂਜੀ ਠੀਕ ਆ ਗੱਲ, ਓਵਰ ਫੈਟ ਵਾਲਾ ਕੰਮ ਨਹੀਂ।
ਹਾਂ, ਓਵਰ ਫੈਟ ਵਾਲਾ ਕੰਮ ਨਹੀਂ, ਪਤਲੀ ਇੱਕ ਹੱਡੀ ਦੀ, ਜਿਵੇਂ ਕਹਿੰਦੇ ਨੇ ਪਹਿਲਾਂ ਸਿਆਣੇ ਬੁੜੇ ਵੀ ਪਹਿਲੀ ਇੱਕ ਹੱਡੀ ਦੀ।
ਆ ਲੈ ਚੱਲ, ਲੈ ਚੱਲ, ਘੁਮਾ ਲਾ ਬਾਈ ਇੱਥੋਂ ਇੱਥੋਂ ਗਹਿਰੀ ਲੰਬਾਈ ਲੰਬੂਈ ਦਿਖਾ ਦੀਆਂ ਨੇ ਹਰੇਕ ਪੱਖ ਤੋਂ। ਅੱਜ ਮੌਸਮ ਵੀ ਘੈਂਟ ਆ ਹਨਾ, ਨਜ਼ਾਰਾ ਜਿਹਾ ਆਜੂ ਵੀਡੀਓ ਬਣਾਉਣ ਦਾ।
ਹਾਂ ਐਨ ਵੀਰੇ, ਹਾਂ ਮੌਸਮ ਦਾ ਬੱਟਾ ਨਾੜਾ ਨੂੜਾ ਦਿਖਾ ਦੀ ਹੈਰੀ, ਦੇਖ ਲੈ ਐਨ ਪਈ ਐ ਤੁੰਨੀ, ਐਨ ਮੋਟਾ ਚੋਣ ਆਪਾਂ ਦਿਖਾ ਦਾਂਗੇ ਹੁਣ।
ਆ ਇੱਥੋਂ ਐਨ ਦਿਖਾ ਦੇ ਟਕਾ ਕੇ। ਚਵਾਈ ਦੀ ਕਿਵੇਂ ਆ? ਲੈ ਚੱਲ ਬਾਈ, ਆ ਲੈ ਚੱਲ। ਚਵਾਈ ਦੀ ਬਾਈ ਕਹਿੰਦਾ ਆ ਗਈ ਫੁੱਲ ਮੋਟੀ ਐਨ ਪੂਰਾ ਫੋਕੀ ਆ ਤੇ ਪੂਰੀ ਮੋਟੀ ਚਵਾਈ ਦੀ ਆ।
ਹਾਂ ਹਾਂ, 10 ਤੋਂ ਬਾਹਰ ਮਿਲੂਗਾ ਵੀਰੇ ਕੱਟੀ।
ਤੇ ਦੁੱਧ ਇਸ ਟਾਈਮ 10 ਤੋਂ ਬਾਹਰੇ ਹਾਜ਼ਰ ਆ, ਨਾਲ ਆ ਗਈ ਇਹਦੇ ਕੱਟੀ। ਕੱਦ ਕਾਠ ਵੀ ਚੰਗਾ ਤੇ ਜਿਹੜੀ ਦਾ ਕੱਦ ਹੋਊਗਾ ਦਰਮਿਆਨਾ ਜਾਂ ਛੋਟਾ ਉਹ ਮੈਂ ਤੁਹਾਨੂੰ ਦੱਸ ਦੂੰਗਾ।
ਆਰਡਰ ਦੇਖ ਕੇ ਤਾਂ ਆਪਾਂ 12 ਕਹਿ ਦਈਏ, 13 ਕਹਿ ਦਈਏ, ਉਹ ਨਹੀਂ, ਜਿੰਨਾ ਹੈਗਾ ਆਪਾਂ ਉਹਨਾਂ 10 ਤੋਂ 9.75 ਨਹੀਂ ਹੋਊਗਾ, 11 ਹੀ ਮਿਲੂਗਾ।
ਠੀਕ ਹੈ ਗੱਲ। ਸੁਭਾਅ ਦੀ ਠੰਡੀ ਆ।
ਜਮੀ ਠੰਡੀ ਹੈ, ਹੁਣ ਬੱਚਾ ਲਾ ਦਾਂਗੇ ਆਪਾਂ ਵੀਰੇ।
ਪੈਸੇ ਕਿੰਨੇ ਲਵੇਂਗਾ ਇਹਦੇ?
ਪੈਸੇ ਦਾ 1.25 ਲੱਖ ਰੁਪਏ ਲੈ ਲਾਂਗੇ ਵੀਰੇ।
1 ਲੱਖ ਤੇ 25।
ਹਾਂ, ਰੇਟ ਵੀਰੇ ਫਿਕਸ ਹੈ, ਬਾਕੀ ਦੇਖ ਝੋਟੀਆਂ ਵੀ ਚੰਗੀਆਂ ਨੇ, ਆਪਾਂ ਰੇਟ ਜਮੀ ਮਤਲਬ ਕਿ ਵੀ ਆਪਦੇ ਦਿਲੋਂ ਮੰਦੇ ਭਾਅ ਵਾਲਾ ਕੰਮ ਕਰਿਆ।
ਰੇਟ ਕਿਵੇਂ ਨੇ? ਫਿਕਸ ਜੇ ਨੇ ਜਮੀ? ਠੀਕ ਹੈ ਗੱਲ। ਐ ਮੰਨ ਲਾ ਵੀ ਸਾਰਾ ਜੋਰੇ ਲਾਤਾ ਘਟਾਉਣ ਤੇ ਅੱਜ ਕਾਲਾ ਕਹਿੰਦਾ ਸਾਰਾ ਜੋਰੇ ਲਾਤਾ ਘਟਾਉਣ ਤੇ ਰੇਟ ਤੇ।
ਹਾਂ, ਵੀ ਘਟਾਉਣ ਤੇ ਵੀ ਫਿਕਸ ਰੇਟ
ਬਾਕੀ 1,25,000 ਦਾ ਤੁਹਾਨੂੰ ਪਤਾ ਹੀ ਆ ਵੀ ਹੁਣ ਇੱਕ ਆਮ ਜਿਹਾ ਰੇਟ ਪਸ਼ੂ ਦਾ ਲੱਖ ਰੁਪਈਆ ਦਾ ਨਾਰਮਲ ਜੇ ਪਸ਼ੂ ਦਾ ਹੋ ਗਿਆ।
ਜੇ। ਹਾਂ ਬਈ, ਹਾਂ
ਤੇ ਬੱਚਾ ਲਾ ਦੀ ਇਹਦਾ ਨਾਲ ਦੀ ਨਾਲ।
ਲਾ ਦੂਗਾ ਇਹਨੇ, ਦੂਜੀ ਦਿਖਾਉਂਦੇ ਆਪਾਂ।
ਹਾਂ ਤੇ ਧਾਰਾਂ ਆਪਾਂ ਤੁਹਾਨੂੰ ਮਾਰ ਕੇ ਦਿਖਾ ਦਾਂਗੇ। ਤੇ 2 ਨੰਬਰ ਵਾਲੀ ਝੋਟੀ ਤੇ ਮਾਰ ਗਿਆ ਰੀ ਕੈਮਰਾ।
ਉਹਦਾ ਤੂੰ ਬੱਚਾ ਲਾ, ਤੂੰ ਲਾ ਬੱਚਾ ਗੁਰਵਿੰਦਰ, ਤੂੰ ਤੋਰ,
ਆ ਇਹ ਤੇ ਮਾਰ ਗਿਆ ਰੀ ਕੈਮਰਾ ਓਏ, ਨਾਲੇ ਬਾਡੀ ਬੂਡੀ ਦਿਖਾ। ਆ ਜਾ ਤੋਰ,
ਉਹ ਤੂੰ ਲਾ ਗੁਰਵਿੰਦਰ।
ਆ ਜਾ ਆ ਜਾ ਸੱਤੀ ਤੋਰ ਦੇ। ਇਹਦਾ ਸੂਆ ਕਿਹੜਾ ਕਾਲੇ?
ਇਹਦਾ ਵੀ ਦੂਜਾ ਸੂਆ ਹੈ।
ਇਹਨੂੰ ਕਿੰਨੇ ਦਿਨ ਹੋ ਗਏ?
ਇਹਨੂੰ ਵੀਰੇ ਹੋ ਗਏ 13-14 ਦਿਨ ਮੰਗ ਸੂਈ ਨੂੰ।
13-14 ਦਿਨ।
ਹਾਂ, ਐ ਤੋਰਨੀ ਦੇ ਇੱਧਰ ਹੀ, ਉਧਰੋਂ ਖੋਲ ਕੇ।
ਇਹਦੇ ਨਾਲ ਬੱਚਾ ਕੀ ਆ? ਕੋਈ ਨਹੀਂ ਕੋਈ ਨਹੀਂ।
ਇਹਦੇ ਨਾਲ ਬੱਚਾ?
ਇਹਦੇ ਨਾਲ ਵੀ ਕੱਟੀ ਹੈ ਵੀਰੇ।
ਇਹਦੇ ਨਾਲ ਵੀ ਕੱਟੀ ਆ ਗਈ। ਤੇ ਇਹਦੀ ਹਾਈਟ ਆ ਗਈ, ਜੇ ਆਪਾਂ ਗੱਲਬਾਤ ਕਰ ਲਈਏ ਸੱਜਣੋਂ, ਦਰਮਿਆਨੀ ਕਹਿ ਲੈਣਾ, ਮੀਡੀਅਮ ਚ ਆ ਗਈ, ਮੀਡੀਅਮ ਚ ਆ ਗਈ। ਇਹਨੂੰ ਆਪਾਂ ਨੇ ਐ ਨਹੀਂ ਕਹਿ ਸਕਦੇ ਤੁਹਾਨੂੰ ਵੀ ਬਾਹਲੀ ਜ਼ਿਆਦਾ ਵੱਡੀ ਆ, ਪਰ ਚੌੜੀ ਚੂੜੀ ਝੋਟੀ ਫੁੱਲ ਆ ਗਈ ਉੱਤੋਂ। ਜਿੰਨੀ ਕੁ ਬਾਡੀ ਚੌੜੀ ਆ ਇਹਦੀ, ਓਨਾ ਕੀ ਇਹਦਾ ਆਰਡਰ ਚੌੜਾ ਥੱਲਿਓਂ। ਤੇ ਨਸਾਂ ਨੁਸਾਂ ਵੀ ਫੁੱਲ ਨੇ ਤੇ ਸਮੀ ਪਲੀ ਵੀ ਚੰਗੀ ਆ ਤੇ ਸਿੰਗ ਆ ਗਿਆ ਜਮਾ ਬੰਦ।
ਬਾਕੀ ਬਾਕੀ ਗੁਰੂ ਚਵਾ ਵਾਲਾ ਸੋਹਣਾ ਇਹਦਾ, ਪੋਲਾ ਚੋਣਾ ਮੋਟਾ ਮੋਟਾ ਐਨ ਵਧੀਆ।
ਇੱਕ ਗੱਲ ਦੱਸ ਦੇਣਾ ਤੁਹਾਨੂੰ, ਬੈਠਵੀਂ ਝੋਟੀ ਆ, ਜਿਵੇਂ ਇਦਾਂ ਦੀਆਂ ਝੋਟੀਆਂ ਦੁੱਧ ਚੰਗਾ ਪਾ ਦਿੰਦੀਆਂ।
ਬਾਈ ਯਾਰ ਜਾਨਵਰ ਤਾਂ ਦੇਖਣਗੇ ਹਨਾ ਜਿਹੜੇ ਬਾਈ ਆਪਣੇ।
ਤੇ ਪਰਲੇ ਬੰਨੇ ਹੋਇਆ ਸੱਤੀ, ਫੇਸ ਤੇ ਮਰਾ ਦੇ ਕੈਮਰਾ।
ਬਾਕੀ ਰੇਟ ਨਾ ਹੈਰਾਨ ਕਰਨ ਵਾਲੇ ਪਾਵਾਂਗੇ ਜਿਵੇਂ ਆਪਾਂ।
ਠੀਕ ਆ, ਘੁਮਾ ਦੇ ਕੇਰਾਂ ਹੋਰ ਘੁਮਾ ਦੇ।
ਹਾਂ
ਸੂਆ ਦੂਜਾ ਦਾ
ਦੂਜਾ ਵੀਰੇ ਜੈਨੂਅਨ ਹੈ ਨਾ।
ਹੁਣ ਦੁੱਧ ਹਾਜ਼ਰ ਕਿੰਨਾ?
ਦੁੱਧ 12 ਲੀਟਰ ਐਨ ਹਾਜ਼ਰ ਹੈ ਇੱਧਰ ਦੇ।
12 ਹੈਗਾ ਹੁਣ।
ਐਨ ਤਿਆਰ।
ਕਿੰਨਾ ਕੁ ਪਾ ਸਕਦੀ ਆ ਮੈਲੇ ਮੂਲੇ ਚੱਲ ਕੇ?
ਮੈਲਾ ਚੁੱਲ ਕੇ ਯਾਰ 14 ਕਿਲੋ ਆ ਜੂਗੀ। ਬਾਕੀ ਥੋੜਾ ਜਿਹਾ ਅਗਲੀ ਦੇ ਸੇਵਾ ਸੰਭਾਲ ਤੇ ਡਿਪੈਂਡ ਹੈ ਨਾ।
ਘੁਮਾ ਲਾ ਬਾਈ ਇੱਥੋਂ। ਠੀਕ ਆ ਗੱਲ।
ਹਾਂ
ਤੇ ਬਾਕੀ ਬਾਈ ਕਹਿੰਦਾ ਸੇਵਾ ਸੰਭਾਲ ਤੇ ਡਿਪੈਂਡ ਹੁੰਦਾ ਜ਼ਿਆਦਾਤਰ ਪਸ਼ੂ ਦਾ, ਕਿਉਂਕਿ ਜਿੰਨਾ ਕੁਰੇ ਹਾਜ਼ਰ ਆ ਉਹਨਾਂ ਕੁ ਆਪਾਂ 2 ਟਾਈਮ 4 ਟਾਈਮ ਆਪਾਂ ਚਵਾ ਦਾਂਗੇ ਹਨਾ।
ਉਹਨਾਂ ਕੁ ਦੱਸਾਂਗੇ ਆਪਾਂ। ਹਾਂ ਆਪਾਂ ਉਹਨਾਂ ਦੱਸਣਾ, ਅਗਲੇ ਚਾਹੇ 20 ਲੀਟਰ ਦੇ ਦੇ, ਉਹ ਨਹੀਂ ਆਪਾਂ।
ਠੀਕ ਆ ਗੱਲ। ਆ ਦੁੱਧ ਬਾਈ ਕਹਿੰਦਾ ਜਿੰਨਾ ਅੱਜ ਹਾਜ਼ਰ ਆ ਉਹਨਾਂ ਤੁਹਾਨੂੰ ਮੈਂ ਦੱਸੀ ਜਾਊਂਗਾ। ਤੇ ਬਾਕੀ ਇੱਕ ਤੱਕ ਹੁੰਦੀ ਹੈ ਇਹਦੀ ਵੀ ਆਪਾਂ ਇਹਨਾਂ ਨੂੰ ਸਕੈਨ ਤਾਂ ਕਰ ਨਹੀਂ ਸਕਦੇ ਹਨਾ, ਵੀ ਜਾਂ ਕੋਈ ਕੰਪਨੀ ਮੇਡ ਨਹੀਂ ਹੈਗੀਆਂ ਇਹ, ਵੀ ਜਿਵੇਂ ਆਈਡੀ ਜਿਹੜੀਆਂ ਚੀਜ਼ਾਂ ਬੰਦੇ ਨੇ ਬਣਾਈਆਂ ਹੁੰਦੀਆਂ ਉਹਦੀ ਤਾਂ ਇੱਕ ਐ ਮੰਨ ਲਾ ਇੱਕ ਸੀਮਾ ਹੁੰਦੀ ਆ ਹਨਾ, ਇਹਦਾ ਆਪਾਂ ਆਈਡੀਆ ਨਹੀਂ ਲਾ ਸਕਦੇ।
ਹਾਂ ਹਾਂ ਬੰਦ ਬੰਦ ਠੀਕ ਹੈ ਬਈ। ਹਾਂ ਇਹਦਾ ਆਈਡੀਆ ਨਹੀਂ ਲਾ ਸਕਦੇ ਆਪਾਂ।
ਇਹ ਇੱਕ ਤੱਕ ਜੀ ਹੁੰਦੀ ਆ ਵੀ ਆਪਾਂ ਨੂੰ ਇੰਨਾ ਕੁ ਦੁੱਧ ਪਾ ਦੂ। ਤੇ ਬਾਕੀ ਜਿਹੜੇ ਭਰਾ ਨੇ ਲੈਣੀ ਆ ਜ਼ਿਆਦਾ ਜੱਜਮੈਂਟ ਉਹਨੇ ਕਰਨੀ ਹੁੰਦੀ ਆ ਵੀ ਮੇਰੇ ਕੋਲੇ ਆ ਕੇ ਕਿੰਨਾ।
ਲੈ ਜੀ ਤਾਰਾ ਮਾਰ ਦਿੰਦੇ ਗੁਰੀ।
ਇਹਦਾ ਰੇਟ ਕਾਲੇ 2 ਨੰਬਰ ਵਾਲੀ ਦਾ?
ਕਿਹੜੀ ਦਾ?
ਇਹਦਾ
ਇਹਦਾ ਰੇਟ ਜਮੀ ਜਮੀ ਜੈਨੂਅਨ 1,27,000 ਲੈਣਾ।
1.27।
ਹਾਂ ਅੱਜ ਦਾ ਰੇਟ ਨਹੀਂ, ਅੱਜ ਦਾ ਕਹਿਣਾ ਸੇਵਾ ਵਾਲਾ ਕੰਮ ਹੈ।
ਠੀਕ ਹੈ ਗੱਲ। ਤੇ ਇਹਦੀਆਂ ਧਾਰਾਂ ਦਿਖਾ ਦੇ ਯਾਰ 1 ਨੰਬਰ ਵਾਲੀ ਦੀਆਂ। ਪਿਛਲਿਆਂ ਚੋਂ ਵੀ ਮਾਰ ਦੇ, ਮਾਰ ਦੇ ਮਾਰ ਦੇ, ਛੱਡ ਦੇ ਜੀ, ਛੱਡ ਦੇ ਛੱਡ ਦੇ, ਬਹੁਤ ਓਕੇ ਆ ਕੰਮ। ਤੇ ਬਾਕੀ ਜਿਹੜੇ ਭਰਾ ਨੂੰ ਪਸੰਦ ਆਊਗੀ ਉਹ ਚਾਹੇ ਬਾਈ ਕੋਲ ਤਸੱਲੀ ਕਰਕੇ ਲੈ ਜਾਓ। ਇਹਦਾ ਬਾਈ ਕਹਿੰਦਾ ਲੈਣਾ 1,25,000, 2 ਨੰਬਰ ਵਾਲੀ ਦਾ 1,27,000। ਤੇ ਹੁਣ ਮਾਰਦੇ ਗਰੀ ਕੈਮਰਾ 3 ਨੰਬਰ ਵਾਲੀ ਦਾ।
ਜੇ ਗੁਰੀ ਇੱਕ ਆਫਰ ਹੋਰ ਦੇ ਦਿੰਦੇ, ਇੱਧਰ ਕੈਮਰਾ ਮਾਰਦੇ।
ਹਾਂਜੀ ਹਾਂਜੀ,
ਜੇ ਜੋੜਾ ਜਾਂਦਾ ਤਾਂ 100 ਕਿਲੋਮੀਟਰ ਤੱਕ ਪਹੁੰਚ ਕਰ ਦਾਂਗੇ।
100 ਤੱਕ 200 ਹੋ ਜਾਊਗਾ ਜਾਣ ਆਉਣ।
ਹਾਂ ਜੋੜੇ ਦੀ ਕੱਲੀ ਕੋਈ ਗੱਲ ਨਹੀਂ, ਜਿਹੜੀ ਕਹਤੀ ਠੀਕ ਹੈ।
ਠੀਕ ਹੈ ਗੱਲ।
ਬਾਕੀ ਕੱਲੀ ਦੀ ਸਿੰਗਲ ਦੀ ਇੱਕ ਬੇਨਤੀ ਹੋਰ ਹੈ, ਸਿੰਗਲ ਦੀ ਨਹੀਂ ਹੋਣੀ।
ਕਿਤੇ ਮਾਂ ਤੂੰ ਐ ਕਹਦੇ ਵੀ 100 ਦੇ
ਸਿੰਗਲ ਦੀ ਕੱਲੀ ਉਹਦੀ ਵੀ ਨਹੀਂ ਹੋਣੀ, ਇਹਦੀ ਵੀ ਨਹੀਂ ਹੋਣੀ, ਹੋਊਗੀ ਜੋੜੇ 'ਚ।
ਜੋੜੇ ਦੀ ਹੋਣੀ ਹੈ। ਠੀਕ ਹੈ ਗੱਲ, ਹੋਊ ਜੋੜੇ ਦੀ।
ਹਾਂ
ਤੇ ਹੁਣ ਇਹ ਤੇ ਮਾਰ ਗਰੀ ਕੈਮਰਾ, ਇੱਕ ਤੁਹਾਨੂੰ ਕਹਿ ਦੀ ਕਮਾਲ ਦੀ ਝੋਟੀ ਦਿਖਾਵਾਂਗੇ। ਮਾਰੀ ਮਾਰੀ ਕੈਮਰਾ ਥੱਲੇ ਆਰਡਰ ਤੇ ਕਰਾਈ, ਪੈਰ ਜੇ ਸਹੀ ਥੱਲਿਓਂ ਕਾਲੇ ਮੜੇ।
ਤੋਰੀ ਜੋ ਸਾਈਡ ਤੇ ਬੇਟੇ। ਹਜੇ ਤਾਂ ਥੋੜਾ ਬੋਲਾ ਚੋਤਾ ਵੀਰੇ, ਬਾਲੀ ਚ ਫਸੀ ਫਿਰਦੀ ਝੋਟੀ।
ਇਹ ਕਦੋਂ ਸੂਈ ਆ?
ਇਹ ਸਵੇਰੇ ਵੀਰੇ ਅੱਜ 3 ਵਜੇ ਸੂਈ ਆ।
ਅੱਜ ਸਵੇਰ ਦੀ।
ਹਾਂ
ਕਰੰਟ ਦਿਖਾ ਗਰੀ ਕਿੰਨਾ ਇਹਦੇ ਲਈ ਥੱਲੇ।
ਤੋੜ ਦੇ ਕਹਿ ਰਹੀ, ਇੱਧਰ ਆ ਜਾ
ਤੋਰ ਸੱਤੀ ਹੋਏ, ਤੋਰ ਦੇ ਤੋਰ ਦੇ, ਉਹ ਚੰਗੀ ਤੋਰਦਾ ਯਾਰ।
ਤੂੰ, ਤੋਰ
ਉਰਾਂ ਫੜਾ।
ਨਹੀਂ ਚੱਲ।
ਸੂਆ ਕਿਹੜਾ ਇਹਦਾ?
ਦੂਜਾ ਸੂਆ ਹੈ ਗੁਰੀ, ਕੱਟੀ ਵੀਰੇ ਨਾਲ।
ਸੂਆ ਦੂਜਾ, ਬੱਚਾ ਵੀ ਨਾਲ ਕੱਟੀ ਆ ਨਾ, ਆ ਨਾਲ ਇਹਦੇ ਵੀ ਕੱਟੀ ਆ।
ਹਾਂ ਬਾਹਰ ਲੈ ਆ, ਬਾਹਰ ਲੈ ਆ, ਬਾਹਰ ਲੈ ਆ, ਬਾਹਰ ਲੈ ਆ।
ਤਕਰੀਬਨ 3 ਨੰਬਰ ਤੇ ਆ ਗਿਆ। ਆਪਾਂ ਤਿੰਨਾਂ ਨਾਲ ਹੀ ਕੱਟੀਆਂ ਨੇ ਹਨਾ, ਤੇ ਥੋੜਾ ਜਿਹਾ ਸੂਏ ਕਰਕੇ ਜ਼ਰੂਰ ਮੰਨਦੀ ਆ।
ਹਾਂ ਬਾਈ ਹੱਥ ਇਹਨਾਂ ਨਾਲ ਕੱਟੀਆਂ ਨੇ। ਹਾਂ ਥੋੜਾ ਜਿਹਾ ਇੱਕ ਮੂੜੀ ਦੀ ਅਕਲ ਕਰਨੀ ਜੀ ਮੰਨਦੀ ਹੈ।
ਹਾਂ ਤਾਜੀ ਸੂਈ ਹੋਈ ਆ ਉਹਦੇ ਕਰਕੇ।
ਹਾਂ
ਇੱਥੋਂ ਘੁਮਾ ਲਾ, ਕੋਈ ਗੱਲ ਨਹੀਂ, ਉਰੋਂ ਘੁਮਾ ਲਾ, ਥੋੜਾ ਬੱਚੇ ਕਰਕੇ ਨਹੀਂ ਜਾਂਦੀ।
ਪਾ ਐ ਕਰ ਲੈ ਫਿਰ, ਇੱਧਰ ਕਰ ਲੈ ਮਾਜੇ ਬਾਹਰ ਕੱਢਣਾ ਵਧੀਆ ਦੀ ਗੱਲ।
ਇਹ ਇੱਥੋਂ ਦਿਖਾ ਦੇ ਗਰੀ, ਮਹਾ ਇੱਥੋਂ ਕਰਾ ਦਾਂਗੇ ਤਸੱਲੀ ਸਮਾਰ ਕੇ ਜਮਾਇਆ ਨਾ, ਘਬਰਾਉਣਾ ਕਿਉਂ ਹੈ। ਤੇ ਲੈ ਚਲ ਇੱਥੋਂ ਦਿਖਾ ਦੀ ਗੈਰੀ ਪਛਾਣ ਵਾਲੇ ਪੱਖ ਤੋਂ ਆਰਡਰ 'ਚ ਕਰੰਟ ਕਿੰਨਾ ਰੱਖਦੀ ਆ ਝੋਟੀ।
ਚਬਾਈ ਦੀ ਕਿਵੇਂ ਆ?
ਚਵਾਈ ਦੀ ਮੋਟਾ ਚੋਣ ਹੋਊਗਾ ਵੀਰੇ, ਹੁਣ ਆਪਾਂ ਬੱਚਾ ਲਾਵਾਂਗੇ।
ਆ ਜਿਹੜੇ ਹਿਸਾਬ ਨਾਲ ਥਣ ਦਾ ਸਾਈਜ਼ ਆ, ਚਬਾਈ ਦੀ ਫੁੱਲ ਹੋਣੀ ਚਾਹੀਦੀ ਆ 100 ਦਾ 100, ਕਿਉਂਕਿ ਪਸ਼ੂ ਕਈ ਵਾਰੀ ਤਾਜ਼ਾ ਸੂਣ ਕਰਕੇ ਹਨਾ ਬੱਚੇ ਤੋਂ ਜ਼ਿਆਦਾ ਪਰਾਂ ਨਹੀਂ ਜਾਂਦਾ।
ਹਾਂ ਹਾਂ,
ਨਾਲ ਗਹਿਰੀ ਕੱਟੀ ਆ, ਨਾੜੂਆ ਵੀ ਦਿਖਾ ਦੀ,
ਸਵੇਰੀ ਸੂਈ ਹੈ ਵੀਰੇ ਹਲ ਤਾਂ ਨਾ ਕਰਾਓ ਐ ਨਾ, ਜੇਰ ਜੂਰ ਦੀ ਓਕੇ ਹੋਊਗੀ, ਮਿਲੂ ਐਨ ਓਕੇ, ਕਿਸੇ ਪਾਸੇ ਵੀ ਲੰਬੇ ਵਾਲਾ ਕੰਮ ਨਹੀਂ ਹੋਊਗਾ।
ਮੈਂ ਕਰਾ ਦਈਏ ਤਸੱਲੀ। ਠੀਕ ਆ ਗੱਲ। ਇੱਥੋਂ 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 ਦਿਖਾ ਗਹਿਰੀ ਓਏ।
ਹਾਂ, ਤੇ ਥੋੜਾ ਸਰੀਰ ਕਸ ਗਈ ਝੋਟੀ ਨਾ, ਬੜਾ ਬੜਾ ਚੱਕ ਗਈ।
ਆ ਗਈ, ਆ ਗਈ ਫੁੱਲ ਬਰੀਕੀਆਂ ਚ, ਚੰਗਾ ਦੁੱਧ ਦੇਣ ਵਾਲੀ ਆ ਤੇ ਚੰਗੇ ਏਰੀਏ ਚੋਂ ਆਈ ਆ, ਜਿਹੜੀ ਮੇਨ ਗੱਲ ਆ।
ਹਾਂ ਹਾਂ ਗੁਰੀ ਪਹਿਲੀ ਗੱਲ ਸਭ ਨਾਲੋਂ ਵੱਡੀ ਗੱਲ ਵੀਰੇ, ਇਸ ਥਣ ਨਹੀਂ ਲੱਗਦਾ ਇਹ ਹਰੇਕ ਮੱਝ ਦੇ ਕਰੰਟ ਬੜਾ, ਹਾਂ ਥਣ ਨਹੀਂ ਲੱਗਦਾ ਇਹ ਚੀਜ਼ ਦਾ।
ਹਾਂ, ਕਰੰਟ ਬੜਾ ਮਾਰਦੀ ਆ ਥਣਾ ਚ ਨਾ। ਇਹਦੇ ਪੈਸੇ ਕਿੰਨੇ ਲਵੇਂਗਾ ਫਿਰ?
ਇਹਦਾ ਲੈ ਲਾਂਗੇ 1.30 ਵੀਰੇ।
1,30,000।
ਹਾਂ, ਅੱਜ ਰੇਟ ਫਿਕਸ ਤੇ ਪਾਏ ਨੇ, ਜੇ ਤਿੰਨੇ ਲੈਣੀਆਂ ਨੇ ਤਾਂ ਤਿੰਨੇ ਦਾ ਭਾਅ ਇੱਕ ਕਰ ਦਾਂਗੇ।
ਜੇ ਕਿਸੇ ਨੇ ਦੋ ਜਾਂ ਤਿੰਨ ਲੈਣੀਆਂ ਹੋਈਆਂ ਇਕੱਠੀਆਂ? ਇੱਕੋ।
ਹਾਂ ਨਾ, ਤਿੰਨੇ ਦਾ ਭਾਅ ਇੱਕ ਕਰ ਦਾਂਗੇ, ਗੱਲ ਕਰ ਲੈ ਫੋਨ ਤੇ, ਇੱਕੋ ਭਾਅ ਕਰ ਦਾਂਗੇ।
ਠੀਕ ਆ ਗੱਲ। ਆ ਤਿੰਨਾਂ ਦਾ ਭਾਅ ਬਾਈ ਕਹਿੰਦਾ ਇੱਕੇ ਕਰ ਦਾਂਗੇ। ਆ ਗਈ, ਉਹ ਦਿਖਾ ਗੈਰੀ ਨੂੰ, ਉਹਨੂੰ ਦਿਖਾ ਛੋਟੇ ਵਪਾਰੀ ਨੂੰ ਤੇ ਮਾਰ ਕੈਮਰਾ ਮਾਰ ਕੇ।
ਤੋ ਕੁਲਵਿੰਦਰ ਕਿਉਂ ਆਏ?
ਇਹਦਾ 1 ਲੱਖ ਕਿੰਨਾ ਦੱਸਿਆ?
1,30,000 ਰੁਪਇਆ ਸਿੰਗਲ ਮੱਝ ਕੱਲੀ ਦਾ।
3 ਨੰਬਰ ਵਾਲੀ ਦਾ। ਠੀਕ ਆ ਗੱਲ।
ਹਾਂ, ਤਿੰਨਾਂ ਨਾਲ ਇਕੱਠੀਆਂ ਨੇ ਵੀਰੇ, ਤਿੰਨੇ ਦੂਜੇ ਸੂਏ ਨੇ ਵੀਰੇ, ਤਿੰਨੇ ਦੂਜੇ ਸੂਏ ਨੇ।
ਤਿੰਨਾਂ ਨਾਲ ਹੀ ਕੱਟੀਆਂ ਆ ਗਈਆਂ ਹਨਾ। ਤੇ ਇਸ ਤੋਂ ਬਾਅਦ ਤੁਹਾਨੂੰ ਬੂਰੀ ਦਿਖਾਵਾਂਗੇ ਇੱਕ ਕਮਾਲ ਦੀ। ਠੀਕ ਆ ਗੱਲ। ਝੋਟੀਆਂ ਵੀ ਕਮਾਲ ਦੀਆਂ ਨੇ ਤੇ ਜਿਹੜਾ ਰੇਟ ਆ, ਰੇਟ ਬਾਈ ਦਾ ਬਿਲਕੁਲ ਜਾਇਜ਼ ਆ, ਕਿਉਂਕਿ ਇਸ ਰੇਟ 'ਚ ਤੁਹਾਨੂੰ ਪਤਾ ਹੀ ਆ ਵੀ ਅੱਜ ਕੱਲ੍ਹ ਮੁਸ਼ਕਲ ਹੋ ਜਾਂਦਾ ਕੰਮ।
ਹਾਂ
ਤੇ ਮਾਰ ਦੇ ਕਾਲੇ ਧਾਰਾਂ ਜਾ ਬਹਿ ਜਾ, ਪਸਮਾ ਪਸਮੂ ਵੀ ਦਿਖਾ ਦੇ, ਕਰਾ ਦੇ ਚੈੱਕ। ਤੇ ਇੱਕ ਗੱਲ ਤੁਹਾਨੂੰ ਹੋਰ ਦੱਸ ਦੇਣਾ, ਵੀਡੀਓ ਆਪਾਂ ਨੇ ਜਿੰਨੀਆਂ ਕੁ ਬਾਈ ਦੇ ਘਰੋਂ ਬਣਾਈਆਂ, ਤਕਰੀਬਨ ਚਵਾਈ ਦੇ ਜਾਨਵਰ ਸਾਰੇ ਪੋਲੇ ਹੁੰਦੇ ਆ।
ਬਾਈ ਯਾਰ ਚੋਣੇ ਵਧੀਆ ਵਿਕਦੇ ਥੱਲੇ।
ਠੀਕ ਹੈ ਗੱਲ।
ਹਾਂ,
ਪਿਛਲਿਆਂ 'ਚ ਵੀ ਮਾਰ ਦਿਓ ਜੀ, ਲਾ ਸੇੜ ਬੱਚਾ ਉਹਨੂੰ 3 ਨੰਬਰ ਵਾਲੀ ਨੂੰ ਛੱਡ ਦਿਓ ਜੀ। ਆ ਜਾ ਗਰੀ, ਹੁਣ ਚੱਲ ਉਹ 4 ਨੰਬਰ ਵਾਲੀ ਉਹ ਤੇ ਮਾਰ ਸਿਉਨੇ ਰੰਗੀ ਮੱਝ ਤੇ ਕੈਮਰਾ। ਤੋਰ ਸੱਤੀ ਖੋਲ ਕੇ ਇਹਨੂੰ। ਇਹਦਾ ਸੂਆ ਕਿਹੜਾ ਬਾਈ?
ਇਹਦਾ ਵੀ ਦੂਜਾ ਸੂਆ ਵੀਰੇ, ਇਹ ਗੱਬਣ ਹਲੇ।
ਇਹ ਗੱਬਣ ਲੱਗਦੀ ਆ ਨਾ, ਪਾਜੂ ਗੈਪ ਗੂਪ ਚੰਗਾ ਥੱਲੇ ਹੁਣ।
ਇੱਕ ਗੱਲ ਹੈ ਗੁਰੀ, ਇੰਨੀ ਪੋਲੀ ਹੈ ਥੱਲੋਂ ਨਾ ਗਾਂ ਵਾਂਗੂ ਵੀ ਥੱਲੋਂ ਨਾ, ਹਾਂ ਬਾਹਲੀ ਬਣਨੀ ਹੈ ਹਲੇ।
ਠੀਕ ਹੈ ਗੱਲ। ਤੇ ਸ਼ਕੀਨ ਆ ਗਈ ਫੁੱਲ ਹਨਾ।
ਹਾਂ, ਚੇਪਾ ਵੀ ਆਪਾਂ ਵੀਡੀਓ ਕਾਲ ਤੇ ਜੇ ਕੋਈ ਬੰਦਾ ਉਰੇ ਆਉਂਦਾ ਤਾਂ ਅਲੱਗ ਗੱਲ ਹੈ, ਉਹਦਾ ਦੇਖ ਲੂਗਾ।
ਠੀਕ ਹੈ।
ਜੇ ਵੀਡੀਓ ਐਂ ਸੌਦਾ ਹੁੰਦਾ ਆਨਲਾਈਨ ਆਪਣਾ ਤਾਂ ਬੂੰਦੇ ਬੂੰਦ ਆਉਂਦੀ ਹੈ ਸਾਰੀ।
ਇੱਕ ਗੱਲ ਤੁਹਾਨੂੰ ਹੋਰ ਦੱਸ ਦੇਣਾ ਸੱਜਣੋ, ਆਰਡਰ ਬਣਾਊਗੀ ਫੁੱਲ ਖੁੱਲਾ ਗਾਂ ਵਾਲੇ ਬੰਨੇ ਵੀ ਤੇ ਪਛਾਣ ਵਾਲੇ ਬੰਨੇ ਵੀ।
ਹਾਂ, ਬਾਹਰ ਕੱਢ ਲੈ, ਬਾਹਰ ਕੱਢ ਲੈ ਬਾਈ, ਹਲ ਤਾਂ ਬਾਲਾ ਪੋਲਾ ਹੈ ਯਾਰ, ਬਲਾਇਤਨ ਗਾਂ ਵਾਂਗੂ ਬਣਨਾ ਝੋਟੀ ਨੇ।
ਸੂਆ ਕਿਹੜਾ ਇਹਦਾ?
ਦੂਜਾ ਬਾਈ ਹਲੇ ਤਾਂ ਯਾਰ ਸੂਣ ਦਾ ਕੋਈ ਪਤਾ ਨਹੀਂ ਇਹਨੂੰ।
ਕਿੰਨੇ ਦਿਨ ਕੱਢ ਦੂਗੀ? ਠੀਕ ਹੈ ਗੱਲ।
ਹਾਂ ਬਾਈ, ਅਸਲ 'ਚ ਚੇਪੇ ਦੇ ਹਿਸਾਬ ਨਾਲ ਦੇਖੀਏ ਆਪਾਂ,
ਵੀ ਕੱਢ ਸਕਦੀ ਆ 10 ਦਿਨ।
ਹਫਤਾ 10 ਦਿਨ ਤਾਂ ਲਾਜ਼ਮੀ ਲਊਗੀ, ਮਖਰੋਲ ਵਰਗਾ ਚੇਪਾ ਯਾਰ,
ਕਮਾਲਾ ਬਾਈ, ਇੱਥੋਂ ਕਮਾਲਾ ਕਮਾਲਾ
ਗਾਂ ਵਾਂਗੂ ਆਰਡਰ ਬਣਾਉਣਾ ਥੱਲੋਂ ਇਹਨੇ।
ਇੱਥੋਂ ਦਿਖਾ ਗਰੀ ਓਏ, ਇੱਥੋਂ ਮਾਰ ਕੇ ਇਸ ਕੁਆਲਿਟੀ ਦੇ ਕੈਮਰਾ ਲੈ ਚੱਲ ਸੱਤੀ ਅੰਦਰ ਨੂੰ।
ਇੱਕ ਗੁਰੀ ਹੋਰ ਹੈ ਇਹਦੇ ਖਾਸੀਅਤ, ਟਿੱਕਾ ਜਿਹੜੀ ਆਹ ਚੀਜ਼ ਆਈ ਨਾ, ਤੂੰ ਦੇਖ, ਤੂੰ ਵੀ ਵੀਡੀਓ ਲੈਣਾ ਮਾਲ, ਆਹ ਚੀਜ਼ ਵਾਲੀ ਜਿਹੜੀ ਕਾਲੇ ਬਿੰਦੂ ਵਾਲੀ ਝੋਟੀ ਬੂਰੀ ਮਸਾਂ ਮਿਲ ਜੂਗੀ।
ਹਾਂਜੀ, ਠੀਕ ਹੈ ਗੱਲ, ਠੀਕ ਹੈ ਗੱਲ,
ਆਹ ਚੀਜ਼ ਦੀ ਨਿਸ਼ਾਨੀ ਬਿੰਦੂ ਦੇ ਮਾਰਾ, ਜਿਹੜੇ ਸੱਜਣ ਲੈਂਦੇ ਨਾ ਜ਼ਿਆਦਾਤਰ ਕਾਲੇ ਬਿੰਦੂ ਵਾਲੀ ਓਰੀਜਨਲ ਹੈ ਵੀਰੇ।
ਠੀਕ ਹੈ ਗੱਲ। ਇਹ ਇਹ ਜੈਨੂਅਨ ਹੀ ਇਹਦਾ ਓਰੀਜਨਲ ਆ?
ਕਿ ਨਾ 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 ਨਾ, ਇੱਕ ਚੀਜ਼ ਹੋਰ ਵੀਰੇ, ਸਾਰੀਆਂ ਝੋਟੀਆਂ ਟੈਗ ਲੱਗਿਆ ਹੈ, ਕੋਈ ਮਰਜ਼ੀ ਬੰਦਾ ਸਕੈਨ ਕਰਕੇ ਦੇਖ ਲੈ ਵੀ ਪਿੰਡ ਕਿੱਥੋਂ ਦੀ ਹੈ।
ਮਾਂ ਕਿਤੇ ਟਿੱਕਾ ਲਾਤਾ ਨਜ਼ਰ ਨਜ਼ਰ ਕਰਕੇ ਤੁਸੀਂ ਨੇ। ਹਾਂਜੀ, ਠੀਕ ਹੈ ਗੱਲ।
ਹਾਂ, ਇਹ ਨਹੀਂ ਹੁੰਦਾ।
ਇਹ ਜਿਹੜਾ ਇਹਦੇ ਟੈਗ ਲੱਗਿਆ, ਉਹ ਤੋਂ ਜੇ ਸਕੈਨ ਕਰੂਗਾ ਤਾਂ ਇਹਦਾ ਐਡਰੈਸ ਨਿਕਲੇਗਾ।
ਹਾਂ ਨਹੀਂ ਨਾ, ਐਡਰੈਸ ਲਿਖ ਲੂਗਾ ਕੱਲੀ ਇਹਦਾ ਨਹੀਂ ਵੀਰੇ, ਕੋਈ ਵੀ ਝੋਟੀ ਦੇ ਲੱਗਿਆ ਹੋਇਆ ਟੈਗ ਸਕੈਨ ਕਰਕੇ ਦੇਖ ਲੈ, ਦੱਸੂਗੀ ਵੀ ਕਿੱਥੋਂ ਦੀ ਆ ਮੈਂ।
ਠੀਕ ਆ, ਠੀਕ ਆ ਗੱਲ।
ਹਾਂ,
ਤੇ ਇਹਦੇ ਫਿਰ ਬੂਰੀ ਦੇ ਪੈਸੇ?
ਬੂਰੀ ਦੇ ਪੈਸੇ ਯਾਰ 1,35,000 ਰੁਪਏ ਲੈ ਲਾਂਗੇ, 1,35 ਲੈ ਲਾਂਗੇ ਬਾਈ।
ਉਹ ਦਿਖਾ ਗੈਰੀ ਹੈ। ਪਹਿਲਾਂ ਦਾ ਦੁੱਧ ਕਿੰਨਾ ਕੁ ਦੱਸਿਆ ਇਹਦਾ?
ਪਹਿਲਾਂ ਨੇ ਵੀਰੇ 13 ਕਿਲੋ ਦੁੱਧ ਕੱਢਿਆ ਐਨ ਜੈਨੂਅਨ, ਕੋਈ ਇਹ ਨਹੀਂ 15 16 ਆਪਾਂ ਕਿਉਂ ਕਹੀਏ ਵੀਰੇ, ਜਿੰਨਾ ਕੁ ਦੱਸਿਆ ਅਗਲੇ ਨੇ ਉਹਨਾਂ ਕੁ ਹੈ।
ਠੀਕ ਹੈ ਗੱਲ। 15 16 ਨਹੀਂ ਆਖਿਆ ਤੈਂ? ਹਾਂ, ਨਹੀਂ ਵਪਾਰੀ ਤਾਂ ਮੈਂ ਹੀ ਕਹਿੰਦਾ ਹੁੰਦਾ ਵੀ ਪਹਿਲਾਂ ਜਿਹੜੀ ਗੱਬਣ ਤਾਂ ਖਾ 20 ਦੰਦੀ ਹੁੰਦੀ ਆ ਹਰੇਕ ਦੀ।
ਹੁਣ ਕਰ ਜੂਗੀ ਬਾਈ। ਇੱਕ ਗੱਲ ਪਤਾ ਕੀ ਗੱਲ ਹੈ, ਚਲੋ ਆਪਾਂ ਕਿਸੇ ਦੀ ਉਹ ਨਹੀਂ ਕਰਦੇ, 15 ਕਿਲੋ ਵੀ ਦੁੱਧ ਬਹੁਤ ਆ ਯਾਰ।
ਨਹੀਂ, ਮੈਂ ਤਾਂ ਹਰੇਕ ਦੀ ਕਹਿਣਾ ਵੀ ਗੱਬਣ ਹਰੇਕ ਵਪਾਰੀ ਦੀ 20 ਕਿਲੋ ਦੰਦੀ ਹੁੰਦੀ ਆ, ਸੂ ਕੇ ਨਹੀਂ ਦੰਦੀ 20 ਕਿਲੋ।
ਨਾ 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 ਨਾ, ਆਪਾਂ ਤਾਂ ਬਾਈ ਦੇਖ ਤੈਨੂੰ ਪਤਾ ਹੈ ਜਿੰਨੀਆਂ ਕੁ ਹੈਗੀਆਂ ਉਹੀ ਦੱਸਣੀਆਂ, ਤੈਨੂੰ ਪਤਾ ਹੈ।
ਠੀਕ ਹੈ, ਠੀਕ ਹੈ ਗੱਲ ਆ।
ਹਾਂ 15 ਲੀਟਰ ਵੀ ਪੂਰੀ ਗੁਰੀ, 15 ਲੀਟਰ ਕੀ ਥੋੜਾ ਬਾਈ ਯਾਰ, 7.5 ਕਿਲੋ ਟਾਈਮ ਦਾ ਬਹੁਤ ਹੈ।
ਸੂਣ ਤੋਂ ਬਾਅਦ ਕੋਈ ਦਿੱਕਤ ਆ ਜਾਂਦੀ ਆ ਨਾ। 15 ਦਾ ਖਾਸਾ ਹੋ ਜਾਣਾ ਹੈ।
ਹਾਂ ਫੇਰ ਉਹ ਵੀ ਗੱਲ ਹੈ।
ਆਪਾਂ ਘਰੇ ਜਦੋਂ ਮੱਝ ਚੋਣ ਲੱਗ ਗਏ ਨੇ, ਬੁੜੀਆਂ ਨੇ ਬਾਹਾਂ ਦੁਖਣ ਲੱਗ ਜਾਣਾ 7.5 ਚੋਣੀਆਂ ਜਦੋਂ।
ਬਾਕੀ ਇੱਕ ਹੋਰ ਵੀ ਹੈ, ਜੇ ਕੋਈ ਸੌਦਾ ਹੋ ਜੇ ਹੱਥ ਨੂੰ ਦੂਏ ਡੰਗਾ ਜੇ ਬੰਦਾ ਤਾਪ ਚੜ ਜਾਂਦਾ ਵੀ ਕਿਵੇਂ ਪੂਰਾ ਕਰਾਂਗੇ।
ਹਾਂਜੀ, ਠੀਕ ਹੈ ਗੱਲ, ਠੀਕ ਹੈ ਗੱਲ।
ਹਾਂ
ਇੱਥੋਂ ਗਾਰੀ ਦਿਖਾ ਦੀ ਲੰਬਾਈ ਲੰਬੂਈ ਇਹਦੇ, ਬੂਰੀ ਤੇ ਮਾਰ ਦੇ ਮਾਰ ਕੇ ਕੈਮਰਾ। ਕੀ ਰੇਟ ਦੱਸਿਆ ਗਲੇ ਦਾ?
1,35 ਬਾਈ, ਇਹਦੇ ਮਾਰ ਦੇ ਦਾਣਾ, ਮਾਰ ਦੇ ਫੜਾ ਦਿੱਤਾ ਵਿੱਚੇ ਪਾ ਲੈ, ਪਾਈਆ ਦੁੱਧ ਇਹ ਵਿੱਚੇ ਲੈ ਲੈ, ਬੋਲੀ ਦੇ ਵਿੱਚੇ ਪਾਉਂਦੇ।
1,35,000। ਤੇ ਹੁਣ ਆ ਕੱਟੀ ਦੇ ਮਾਰ ਦੇ, ਕੁਛ ਨਹੀਂ ਹੁੰਦਾ, ਥੱਲੇ ਮਾਰਦੇ ਚੱਲ, ਇਹਦਾ ਬੋਲ ਹੀ ਆ, ਸਵੇਰ ਦੀ ਸੂਈ ਹੋਈ ਆ। ਅਗਲਿਆਂ ਚ ਵੀ ਮਾਰਦੇ ਬਾਈ।
ਚੋਣ ਨੀ ਯਾਰ ਮਾੜਾ ਹੋਊਗਾ ਤੇ ਥਣ ਦੇਖ ਕਿਹਾ ਲੱਗਿਆ ਹੋਇਆ, ਦਿਮਾਗੇ ਵਾਲਾ ਚੋਣਾ ਹੈ।
ਚਵਾਈ ਦਾ ਤਾਂ ਉਹੀ ਗੱਲ ਆ, ਮੋਗੇ ਕਰਨ ਵਾਲਾ ਸਿਸਟਮ ਹੀ ਆ।
ਹਾਂ
ਇਹਦਾ 1.30 ਦੱਸਿਆ ਸੀ ਕਿ 27?
ਇਹ ਕੱਲੀ ਦਾ 1.30 ਲਵਾਂਗੇ, ਜੇ ਕਈ ਵਾਰੀ ਸੱਜਣ ਤਿੰਨਿਆਂ ਦਾ ਗਾਹਕ ਹੋਇਆ ਕੋਈ ਫਿਰ ਬਰਾਬਰੇ ਭਾਅ ਲੈ ਦਾਂਗੇ, ਫੋਨ ਤੇ ਗੱਲ ਕਰ ਲਈ।
ਠੀਕ ਹੈ, ਠੀਕ ਹੈ। ਫੇਰ ਤਾਂ ਮੇਰਾ ਖਿਆਲ ਆ ਵੀ 3,75,000 ਬਣ ਜੂ ਹੈਂ।
ਹਾਂ ਬਸ ਤੂੰ ਸਮਝ ਗਿਆ,
ਹਾਂ, ਫੇਰ ਬਾਈ ਕਹਿੰਦਾ ਤਿੰਨੇ 3.75 ਲੱਖ ਦੀਆਂ ਦੇ ਦਾਂਗੇ ਜੇ ਕਿਸੇ ਨੇ ਲੈਣੀਆਂ ਨੇ।
ਇੱਕੋ ਭਾਅ ਕਰ ਦਾਂਗੇ। ਹਾਂ 25 25 ਦਾ ਪੁੱਠਾ ਵਢਾ ਦਾਂਗੇ ਬਾਈ ਯਾਰ।
ਠੀਕ ਹੈ ਗੱਲ,
ਹਾਂ ਜੇ ਕੱਲੀ ਮੰਗਦਾ ਕੱਲੀ 30 ਦੀ ਹੈ।
ਠੀਕ ਹੈ ਗੱਲ। ਬੂਰੀ 35 ਦੀ ਆ।
ਹਾਂ
ਆ ਬੂਰੀ ਜੇ ਕੋਈ ਜੋੜੀ ਚ ਨਾਲ ਪਾਲੂਗਾ ਇੱਧਰ।
ਕੋਈ ਗੱਲ ਨਹੀਂ, ਬੂਰੀ ਵਾਲਾ ਹੋਏ ਸਾਹਿਬ ਬੂਰੀ ਦਾ ਕਰ ਲਾਂਗੇ, ਕੋਈ ਗੱਲ ਨਹੀਂ।
ਠੀਕ ਹੈ ਗੱਲ, ਮਤਲਬ ਹਰੇਕ ਪੱਖ ਤੋਂ ਛੋਟ ਆ।
ਹਾਂ ਜਣੀ ਕਿ ਯਾਰ ਕਹਿਣ ਛੋਟ ਹੈ ਬਾਈ ਯਾਰ ਪੂਰੀ ਐ ਨਾ।
ਠੀਕ ਹੈ ਗੱਲ। ਤੇ ਹੁਣ ਗਹਿਰੀ ਮਾਰਾ ਨਾਲ ਵਾਲੀ ਝੋਟੀ ਦੇ ਕੈਮਰਾ, ਇਹਦਾ ਕੀ ਸੀਨ ਆ ਕਾਲੇ?
ਹਾਂ 8 ਮਹੀਨੇ ਦੀ ਗੱਭਣ ਹੈ ਵੀਰੇ ਇਹ, 24 ਨੂੰ ਆ 24 ਤਰੀਕ ਨੂੰ ਪੂਰੀ 8 ਹੋ ਜਾਣਗੇ।
8 ਦੀ ਸੂਆ, ਇਹਦਾ ਦੁੱਧ ਕਿੰਨਾ ਦੱਸਿਆ?
ਦੂਜਾ ਸੂਆ ਬਾਈ, ਦੂਜਾ ਸੂਣਾ ਹੁਣ ਇਹਨੇ ਬਾਈ 12-13 ਕਿਲੋ ਦੁੱਧ ਕੱਢਿਆ ਝੋਟੀ ਨੇ ਵਧੀਆ।
12 13।
ਹਾਂ ਬਾਈ 15 16 ਯਾਰ, ਜੇ ਕੋਈ ਆਊਗੀ 15 16 ਵਾਲੀ 15 16 ਆਹ ਝੋਟੀ ਆਊਗੀ ਅੱਗੇ ਤੈਨੂੰ ਇਹਦਾ ਦੱਸ ਦਾਂਗੇ।
ਤੂੰ 15 16 ਕਾਹਤੋਂ ਨਹੀਂ ਕਹਿੰਦਾ? ਠੀਕ ਹੈ ਗੱਲ।
ਹਾਂ
ਤੇ ਕੱਦ ਵੀ ਸੋਹਣਾ ਝੋਟੀ ਦਾ, ਤੇ ਬਾਕੀ 8 ਮਹੀਨਿਆਂ ਦੀ ਗੱਭਣ ਹੈ ਫਿਲਹਾਲ। ਇਹ ਡਰਾਈ ਹੈ, ਥੱਲਿਓਂ ਡਰਾਈ ਆ।
ਐਨ ਵੀਰੇ
ਦੁੱਧ ਬਾਈ ਕਹਿੰਦਾ 12 ਤੋਂ 13 ਕਿਲੋ ਦੇ ਵਿੱਚ ਪਾਇਆ ਪਹਿਲਾਂ ਨੇ।
ਪਹਿਲਾਂ ਨੇ ਦੂਜਾ ਸੂਆ ਸੂਗੀ ਹੁਣ,
ਸੂਆ ਦੂਜਾ ਸੂਗੀ, ਤੀਜੇ ਤੱਕ ਪਸ਼ੂ ਦੁੱਧ ਵੱਧਦਾ ਰਹਿੰਦਾ।
ਵਾਧਾ ਰਹਿੰਦਾ। ਹਾਂ ਅਸਲ ਨਾਲ ਗੁਰੀ ਦੂਜੇ ਤੋਂ ਸਟਾਰਟਿੰਗ ਹੁੰਦੀ ਹੈ ਜੇ ਅਸਲ ਦੇਖੀਏ ਆਪਾਂ ਮੱਝ ਦੀ।
ਘੁਮਾ ਲਾ ਬਾਈ। ਠੀਕ ਹੈ ਗੱਲ, ਠੀਕ ਹੈ ਗੱਲ। ਲੈ ਚੱਲ ਬਾਈ, ਲੈ ਚੱਲ ਅੰਦਰ ਨੂੰ।
ਬਾਕੀ ਐ ਨਾਲੇ ਕਿਸੇ ਪੱਖੋਂ ਵੀ ਕੋਈ ਉਹ ਨਹੀਂ ਹੈਗਾ ਐਨ।
ਥਣਾਂ ਦੀ ਓਟ ਤੇ ਭੇਜ ਦਾਂਗੇ।
ਹਾਂ ਵੀਰੇ ਐਨ ਨੋਟ ਤੇ ਭੇਜ ਦਾਂਗੇ ਥਾਣਾ ਜੀ, ਐਨ ਉਹ ਕਿਸੇ ਪਾਸੇ ਵੀ ਨਹੀਂ।
ਸ਼ਰਲਾ ਛਿੱਟਾ ਵੀ ਟੈਟ ਫਾਈਟ ਵਾਲਾ ਸਿਸਟਮ ਆ।
ਮਹਾ ਬਾਈ ਯਾਰ ਐਨ ਤਸੱਲੀ ਕਰਾਵਾਂਗੇ ਜਿਵੇਂ ਅਗਲਾ ਚਾਹੁੰਦਾ ਹੋਇਆ।
ਠੀਕ ਹੈ ਗੱਲ। ਬਾਈ ਕਹਿੰਦਾ ਹਰੇਕ ਚੀਜ਼ ਦੀ ਤਸੱਲੀ ਤੇ ਭੇਜ ਦਾਂਗੇ, ਕਿਉਂਕਿ ਗੱਬਣ ਪਸ਼ੂ ਦਾ ਕਈ ਵਾਰੀ ਘਰੇਲੂ ਬੰਦੇ ਨੂੰ ਹੋ ਜਾਂਦਾ ਹਨਾ, ਵੀ ਕੋਈ ਸ਼ਰਲਾ ਛਿੱਟਾ ਟੈਟ ਫਾਈਟ ਵਾਲਾ ਸਿਸਟਮ ਨਾ ਹੋਵੇ, ਵੀ ਉਹਦੀ ਓਟ ਤੇ ਆਪਾਂ ਦੇ ਦਾਂਗੇ।
ਹਾਂ ਹੁੰਦਾ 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 ਵੀਰੇ, ਆਪਾਂ ਤਾਂ ਦੇਖ ਟੈਸਟ ਕਰਕੇ ਲਿਆ ਥਾਣਾ। ਹਾਂ ਹਾਂ ਦੇ ਦਾਂਗੇ, ਜੇ ਕੋਈ ਉਰੇ ਆਊਗਾ ਮਿੱਤਰੋ ਚੈੱਕ ਕਰੇ ਲੂਗਾ ਦੇਖ ਨਾ।
ਉਹ ਤਾਂ ਚੇਪਾ ਲਾ ਕੇ ਲੈ ਜੂ। ਮੈਂ ਤਾਂ ਜ਼ਿਆਦਾਤਰ ਇਹੀ ਕਹਿਣਾ ਹੁੰਦਾ ਵੀ ਨੇੜੇ ਆ ਕੇ ਚੈੱਕ ਕਰਕੇ ਲੈ ਜਾ ਕਰੋ।
ਹਾਂ ਹਾਂ ਨਹੀਂ ਚੱਲ ਕਈ ਵਾਰੀ ਦੂਰ ਦਾ ਸੱਜਣ ਆਪਾਂ ਉਹ ਤਸੱਲੀ ਕਰਾ ਲਾਂਗੇ, ਕੋਈ ਗੱਲ ਹੀ ਨਹੀਂ।
ਠੀਕ ਹੈ ਗੱਲ। ਪੈਸੇ ਇਹਦੇ ਫਿਰ
ਹਾਂ ਪੈਸੇ ਦਾ ਜਮੀ ਜੈਸ ਨੂੰ ਗੁਰੀ 85,000 ਲੈ ਲਾਂਗੇ।
ਪੂਰਾ ਇਹਦਾ ਬਾਈ ਕਹਿੰਦਾ ਲੈਣਾ 85 ਤੇ 8ਵਾਂ ਲੱਗਿਆ ਕਿ
ਹਾਂ 8 ਹੋ ਜਾਣਗੇ ਵੀਰੇ ਹੁਣ 24 ਨੂੰ, 2 ਮਹੀਨੇ ਬਾਕੀ ਨੇ।
8 ਕੱਲ ਨੂੰ 24 ਮੇਰਾ ਖਿਆਲ ਹੈ।
ਹਾਂ, 24 ਨੂੰ 2 8 ਹੋ ਜਾਣਗੇ ਪੂਰੇ।
ਆ ਕੱਲ ਨੂੰ ਇਹਦੇ 8 ਮਹੀਨੇ ਪੂਰੇ ਹੋ ਜਾਣਗੇ ਤਕਰੀਬਨ, ਮੰਨ ਲਓ ਵੀ 2 ਮਹੀਨਿਆਂ ਦੀ
2 ਮਹੀਨੇ ਬਾਕੀ ਨੇ 2 ਤੋਂ 2.25 ਵੀ ਲੈ ਸਕਦੇ ਆ, 5-4 ਦਿਨ 11ਵੇਂ, ਕਈ ਵਾਰ ਨਾ ਬਾਲੀਆਂ ਮੱਝਾਂ 11ਵੇਂ ਦੇ 10 ਪੂਰੇ ਕਰਕੇ 11ਵੇਂ ਦੇ ਉੱਪਰ ਲੈਂਦੀਆਂ ਨੇ ਦਿਨ।
ਠੀਕ ਹੈ, ਬਾਕੀ ਗੱਬਣ ਮੈਂ ਐ ਕਹਿਣਾ ਹੁੰਨਾ ਵੀ ਜਿਵੇਂ ਗਾਂ ਵਾਲੀ ਵੀ ਗੱਬਣ ਆਊਗੀ, ਵੀ ਗੱਬਣ ਹੁੰਦੀ ਹੈ ਜਿਹੜੀ ਉਹ ਅਗਲੇ ਦੇ ਘਰੀ ਚੈੱਕ ਕਰਾ ਕੇ ਲੈ ਜਾ ਕਰੋ ਮਾਲਕ ਦੀ। ਫਿਰ ਤੁਹਾਡੀ ਤਸੱਲੀ ਹੋ ਜਾਂਦੀ ਹੈ। ਕਈ ਵਾਰੀ ਭਰਾਵਾਂ ਨਾਲ ਗੱਲਬਾਤ ਹੋ ਵੀ ਜਾਂਦੀ ਆ, ਕੋਈ ਵੱਧ ਦਿਨ ਲੈ ਜਾਂਦੇ ਆ, ਪਹਿਲੀ ਖੁਰਾਕ ਪਾ ਪਾ ਕੇ ਪਰੇਸ਼ਾਨ ਹੋ ਜਾਂਦਾ ਬੰਦਾ, ਉਹ ਸੀਨ ਵੀ ਹੋ ਜਾਂਦਾ ਕਈ ਵਾਰੀ।
ਹਾਂ ਬਾਈ, ਸਹੀ ਗੱਲ ਹੈ ਗੱਲ।
ਤੇ ਹੁਣ
ਬਾਕੀ ਹੋ ਗਈ ਗੁਰੀ, ਬਾਕੀ ਇੱਕ ਹੋਰ ਬੇਨਤੀ ਹੈ, ਕੋਈ ਪਿੱਛੇ ਪੁੱਛੇ ਵਾਲਾ ਸ਼ਿਕਾਇਤ ਹੋਵੇ, ਉਹ ਆਪਾਂ ਬੈਠੇ ਹਾਂ।
ਠੀਕ ਹੈ ਗੱਲ।
ਹਾਂ, ਜਿਹੜੀ ਚੀਜ਼ ਹੋਊਗੀ ਗੁਰੀ ਆਪਾਂ ਦੱਸ ਕੇ ਵੀ ਆਹ ਚੀਜ਼ ਹੈ।
ਠੀਕ ਹੈ ਗੱਲ, ਉਹ ਚੀਜ਼ ਦੀ ਗਾਰੰਟੀ ਪਹਿਲਾਂ ਕੱਟੀ ਇਹ ਦਿਖਾ ਦੇ ਗਰੀ।
ਉਹ ਚੀਜ਼ ਦੀ ਆਪਣੀ ਗਾਰੰਟੀ। ਆ ਝੋਟੀ 4 ਮਹੀਨੇ ਦੀ ਗੱਭਣ ਹੈ।
ਝੋਟੀ ਫੇਰ ਦਿਖਾ ਦੀ। ਪਹਿਲਾਂ ਦੇ ਮਾਰਦੇ ਕੱਟੀ ਇਹ ਪੂਰੀ ਡਬਲ ਹੋਈ ਖੜੀ ਆ।
ਹਾਂ, ਕੱਟੀ ਦਿਖਾ। ਕੱਟੀ ਮਾਂ ਦੇ ਬਰਾਬਰ ਹੋਈ ਖੜੀ ਹੈ।
ਨਾਲ ਹੀ ਦੇਵਾਂਗੇ ਇਹਦੇ?
ਨਾਲ ਦਵਾਂਗੇ ਵੀਰੇ।
ਤੋਰ ਬਾਈ ਖੋਲ ਕੇ ਉਹਨੂੰ।
ਦੋਵੇਂ ਜੋੜੇ ਹੀ ਤੋਰ ਦੋ।
ਸੂਆ ਕਿਹੜਾ ਸੂੰਦੀ ਐ?
ਦੂਜਾ ਵੀਰੇ।
ਤੈਨੂੰ ਕੱਟੀ ਲੈ ਕੇ ਫੜ ਫਿਰ ਬੋਝ ਕੇ ਬੋਝ ਕੇ। ਇਹਦਾ ਸੂਆ ਦੂਜਾ ਬਾਈ?
ਹਾਂ ਬਾਈ ਹਾਂ।
ਕਿੰਨੇ ਮਹੀਨੇ ਦੀ ਗੱਭਣ ਹੈ?
ਇਹ 4 ਦੀ ਹੋ ਗਈ ਗੁਰੀ।
ਪੂਰੇ 4 ਦੀ।
ਹਾਂ, 8 ਕਿਲੋ ਦੁੱਧ ਹੈ, ਪਰ 7 ਕਹਿ ਕੇ ਦਵਾਂਗੇ, 6.75 ਨਹੀਂ ਹੋਊਗਾ, ਹੈ 8 ਦੁੱਧ, 4-4 ਕਿਲੋ ਦੋਵੇਂ ਟਾਈਮ ਬੱਚੇ ਤੇ ਹੀ।
ਠੀਕ ਹੈ, ਆ ਬੱਚੇ ਦੀ ਮਿਲਦੀ ਆ?
ਬੱਚੇ ਕੱਟੀ ਦੀ ਮਿਲਦੀ ਹੈ।
ਤੇ ਥੱਲੇ ਦੀ ਕਸਿਆਰਾ ਹਨਾ?
ਐਨ ਵੀਰੇ ਕਿਸੇ ਪਾਸੇ ਨਹੀਂ ਹੋਊਗਾ। ਹੁਣ ਇਹਦਾ ਪੁੱਛ ਲੈ ਜਿਵੇਂ ਰਿਕਾਰਡ ਤੂੰ ਕਹਿੰਦਾ ਦੁੱਧ, ਇਹਨੇ ਕੱਢਿਆ 16 ਕਿਲੋ ਦੁੱਧ ਪਹਿਲਣ ਨੇ।
ਹਾਂਜੀ, ਪਹਿਲਣ ਨੇ। ਠੀਕ ਹੈ ਗੱਲ।
ਹਾਂ,
ਇਹਦਾ ਰਿਕਾਰਡ ਬਾਈ ਕਹਿੰਦਾ ਆ ਗਿਆ, ਇਹ ਆ ਗਈ 16 ਕਿਲੋ ਵਾਲੀ, ਵੀ ਜਿਹੜੀ ਜਿੰਨੇ ਵਾਲੀ ਹੈਗੀ
ਜਿਹੜੀ ਜਿੰਨੇ ਵਾਲੀ ਆਪਾਂ ਉਵੇਂ ਦੱਸਾਂਗੇ। ਹਾਂ
ਠੀਕ ਹੈ ਗੱਲ। ਤੇ ਨਾਲ ਵੀ ਇਹਦੇ ਕੱਟੀ ਆ ਗਈ, ਤੇ ਕੱਟੀ ਵੀ ਬਾਈ ਕਹਿੰਦਾ ਨਾਲ ਹੀ ਦੇਣੀ ਆ ਕਿਉਂਕਿ ਬੱਚੇ ਦੀ ਮਿਲਦੀ ਆ।
ਪਹਿਲੀ ਗੱਲ ਤਾਂ ਵੀਰੇ ਕੱਟੀ ਦੇ ਮਾਰ ਕੈਮਰਾ, ਮਾਂ ਤੇ ਹੀ ਕੱਟੀ ਨੇ ਐ ਲਾ ਲੈ ਵੀ ਕੱਦ ਕਾਠ ਉਹੀ ਚੀਜ਼ ਹੋਣਾ।
ਠੀਕ ਹੈ ਗੱਲ।
ਹਾਂ,
ਤੇ ਇੱਥੇ ਰੋਕ ਕੇ ਗੈਰੀ ਫੇਸ ਕੁਆਲਿਟੀ ਤੇ ਮਾਰਨੀ ਝੋਟੀ।
ਇੱਕ ਨਾਲ ਨਾ ਇੱਕ ਫਰੀ ਵਾਲਾ ਕੰਮ ਹੈ।
ਇੱਕ ਗੱਲ ਨਾ, ਝੋਟੀ ਸ਼ਕੀਨ ਵੀ ਫੁੱਲ ਆ ਤੇ ਆ ਵੀ ਤੋਕੜ ਗੱਬਣ ਗਈ ਭਰਾਵਾਂ ਦੀ।
ਜਿਹੜੇ ਸੱਜਣ ਬਾਕੀ ਗੁਰੀ ਹੋਰ ਹੈ ਬਰੀਡ ਵਾਲੇ ਮਿੱਤਰ ਬੈਲੀ ਨਾਲ ਆ ਮਿਲੂਗੀ ਚੀਜ਼, ਆ ਦੇਖੋ।
ਤੇ 16 ਕਿਲੋ ਦਾ ਰਿਕਾਰਡ ਆ। ਤੋੜ ਦਿਆਂ ਇਹਨੂੰ ਮੜੀ ਜੀ ਗਾਂ ਨੂੰ।
ਤੋਰ ਦੇ, ਦੋਵੇਂ ਤੋਰ ਦੇ, ਆ ਵੀ ਲੈ ਜਾ ਗੁਰੀ।
ਕੱਟੀ ਵੀ ਲੈ ਜਾ ਉਧਰ ਨੂੰ।
ਲੈ ਲੈ ਲੈ।
ਛੋਟਾ ਤੇ ਵੱਡਾ ਵਪਾਰੀ ਇਕੱਠੀ ਤੋਰਦੇ ਨੇ ਦੋਨੇ। ਇਧਰੋਂ ਦਿਖਾ ਗੈਰੀ, ਪਿਛਾਂ ਵਾਲੇ ਬੰਨੇ ਹੋਏ ਦੋਨਾਂ ਨੂੰ ਦਿਖਾ ਦੇ। ਕਮਾਲਾ ਬਾਈ ਇੱਥੋਂ, ਕਮਾਲਾ ਕਮਾਲਾ, ਗੱਡੀ ਖੜੀ ਹੈਗਾ। ਚਬਾਈ ਦੀ ਕਿਵੇਂ ਕਾਲੇ ਇਹ?
ਚਬਾਈ ਵੀਰੇ ਐਨ ਮੋਟੀ ਮਿਲੂਗੀ, ਵਧੀਆ ਚੋਣ ਮਿਲੂ।
ਪੋਲੀ ਲੈ ਚੱਲ ਅੰਦਰ, ਕੋਈ ਨਹੀਂ।
ਹਾਂ, ਓਏ ਹੋਏ, ਬੋਚ ਕੇ ਬੋਚ ਕੇ ਬੋਚ ਕੇ।
ਚਬਾਈ ਦੀ ਬਾਈ ਕਹਿੰਦਾ ਬਿਲਕੁਲ ਪੋਲੀ ਆ।
ਬੋਚ ਕੇ, ਬੋਚ ਕੇ।
ਤੇ ਬਾਕੀ ਮੇਨ ਗੱਲ ਹੁੰਦੀ ਆ ਥੱਲਿਓਂ, ਥੱਲਿਓਂ ਪਾਸੇ ਪੂਸੇ ਵਾਲਾ ਸੀਨ ਤਾਂ ਨਹੀਂ ਕੋਈ?
ਨਾ, ਕੋਈ ਵੀ ਨਹੀਂ ਵੀਰੇ, ਐਨ ਪੱਧਰ ਮਿਲੂਗੀ ਤੁਹਾਨੂੰ।
ਬਿਲਕੁਲ ਕਸਿਆਰਾ ਥੱਲਿਓਂ ਤੇ
ਕੋਈ ਛਿੱਟਾ, ਕੋਈ ਸਰਲਾ, ਕੋਈ ਕਿਸੇ ਚੀਜ਼ ਦੀ।
ਤੇ ਬਾਕੀ ਇਹਨੂੰ ਤੁਸੀਂ ਚੋ ਕੇ ਵੀ ਦੇਖ ਸਕਦੇ ਹੋ, ਇਹਦੇ ਕੋਲ ਤਾਂ ਦੁੱਧ ਹਾਜ਼ਰ ਹੈ, ਦੋਨੇ ਟਾਈਮ ਮਿਲਦੀ ਆ।
ਦੋਨੇ ਟਾਈਮ ਵੀਰੇ।
ਬੱਚੇ ਤੇ ਆ।
ਹਾਂ ਹਾਂ ਹਾਂ।
ਇਹਦਾ ਰੇਟ ਕੀ ਆ?
ਇਹਦਾ ਰੇਟ ਇੱਕ ਵੀਹ ਹੈ ਵੀਰੇ।
1,20,000।
ਹਾਂ, ਉਰਾਂ ਦੀ ਲਿਆ, ਉਰਾਂ ਦੀ ਲਿਆ, ਉਰਾਂ ਦੀ ਲਿਆ।
ਆ ਜਾ ਗੈਰੀ, ਇੱਥੋਂ ਦਿਖਾ ਦੇ ਬਾਈ।
ਓਏ ਉਰਾਂ ਲਿਆ, ਕੱਟੀ ਇੱਧਰਲੇ ਪਾਸੇ।
ਉੱਤੋਂ ਚੜਾਈ ਚੜੂਈ ਦਿਖਾ ਦੇ ਕਿੰਨੀ ਆ ਇੱਥੋਂ ਆਹ ਚੀਜ਼ ਦੀ।
ਦੇਖੀ ਗੁਰੀ ਕੋਲ।
ਚੜਾਈ ਚੜੂਈ ਆ ਗਈ ਫੁੱਲ। ਇਧਰਲੇ ਬੰਨੇ ਲੈ ਚੱਲ, ਪਰਲੇ ਬੰਨੇ। ਕੱਟੀ ਇਹ ਨਹੀਂ ਸਮਝਦੀ ਤੇ।
ਬਾਈ ਕੱਟੀ ਯਾਰ ਪਲੀ ਪਈ ਆ, ਕੱਟੀ ਮੱਝ ਦੇ ਬਰਾਬਰ ਹੀ ਹੈ।
ਆ ਨੰਬਰ ਬੋਲ ਦਿਓ ਜੀ।
95920 99493।
ਹਾਂਜੀ। 95920 99493। ਇੱਕ ਤਾਂ ਇਹ ਦਿਖਾਈ ਆ, ਪਹਿਲਣ ਦਾ ਰਿਕਾਰਡ 16 ਕਿਲੋ ਦਾ।
16 ਕਿਲੋ ਦਾ ਬਾਈ।
ਤੇ ਆ ਗਈ ਜੈਡ ਬਲੈਕ ਹਨਾ?
ਹਾਂ ਬਾਈ, ਹਾਂ।
ਤੇ ਬਾਡੀ ਬੂਡੀ ਵਾਲੇ ਪੱਖ ਤੋਂ ਵੀ ਸ਼ਾਨਦਾਰ ਆ, ਨਾਲ ਵੀ ਕੱਟੀ ਆ।
ਵੀਰੇ ਪੂਰੀ ਡਬਲ ਝੋਟੀ ਹੈ।
ਤੇ ਬਾਕੀ ਥੱਲੇ ਦੀ
ਆਈ ਵੀ ਬੰਦੇ ਦੀ ਵੀਰੇ, ਮੇਰੀ ਗੱਲ ਸੁਣ ਲੈ, ਕੋਈ ਸ਼ੌਂਕੀਆ ਮਿੱਤਰ ਲਿਆ ਸੀ, ਮੁਲਾਜ਼ਮ ਹੈ ਬੰਦਾ।
ਠੀਕ ਆ।
2 ਲੱਖ ਦੀ ਆਈ ਹੋਈ ਹੈ ਤਾਜੀ।
ਠੀਕ ਆ ਗੱਲ।
ਹਾਂ।
ਚੰਗੇ ਰੁਪਏ ਲਾ ਕੇ ਤੇ ਆ ਨਾਲ ਵਾਲੀ ਹੋ ਗਈ 8 ਮਹੀਨੇ।
ਚੰਗੇ ਰੁਪਏ ਲਾ ਕੇ ਲਿਆਂਦੀ ਹੈ ਝੋਟੀ। ਹਾਂ, 8 ਮਹੀਨੇ ਦੀ ਹੈ ਇਹ।
ਤੇ ਆ ਬੂਰੀ ਕੱਢਦੀ ਆ ਦਿਨ।
ਬੂਰੀ ਕੱਢਦੀ ਹੈ ਵੀਰੇ, ਬੂਰੀ ਮੇਰਾ ਹਫਤਾ 10 ਦਿਨ ਲੈ ਜੂਗੀ। ਥੱਲੋਂ ਵਲ ਨੇ ਜਿਹੜੇ ਆ ਸਾਰੇ ਭਰਨੇ ਨੇ ਇਹਨੇ ਗੁਰੀ।
ਠੀਕ ਆ ਗੱਲ।
ਬਾਹਲੀ ਪੋਲੀ ਪਾਲੀ ਆ ਥੱਲੋਂ ਬਣਨ ਬੁਣਨ ਦੀ।
ਤੇ ਦੇਖਣਾ ਤਾਂ ਆਪਣੇ ਨਾਲੋਂ ਵੱਧ ਜਾਣਕਾਰ ਨੇ ਜਿਹਨੇ ਹਰੇਕ
ਵੀਰੇ ਪੂਰੀ ਐ ਲਾ ਲੈ ਆਹ ਚੀਜ਼ਾਂ ਸਾਰੀਆਂ, ਹਾਂ, ਸਾਰਾ ਕੁਝ ਐ ਕਰੂਗੀ।
ਤੇ ਬਾਕੀ ਨੰਬਰ ਬਾਈ ਦਾ ਵੀਡੀਓ ਚ ਲਾ ਦੂੰਗਾ, ਜਿਹੜੀ ਵੀ ਝੋਟੀ ਪਸੰਦ ਆਊਗੀ ਨੇੜੇ ਆ ਕੇ ਤਸੱਲੀ ਕਰਕੇ ਚੈੱਕ ਕਰਕੇ ਡੰਗ ਤੋਂ ਡੰਗ ਚੋ ਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।